ਜਦੋਂ ਸਟੂਡੈਂਟਸ ਵੀਜ਼ਾ ਤੇ ਕੈਪ ਲੱਗੀ ਤੇ ਇੱਥੋਂ ਦੇ ਕਾਲਜ ਜਿਹੜੇ ਆ ਉਹ ਪਿੱਟ ਉੱਠੇ ਤੇ ਕਾਸਟ ਕਟਿੰਗ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਉਹਨਾਂ ਨੇ ਚੇਂਜਿਸ ਵੀ ਕੀਤੇ। ਹੁਣ ਇੱਕ ਹੋਰ ਕਾਲਜ ਨੇ ਆਪਣੇ 50 ਪ੍ਰੋਗਰਾਮ ਬੰਦ ਕਰ ਦਿੱਤੇ ਨੇ। ਕਿਹੜਾ ਕਾਲਜ ਹੈ ਤੇ ਕੀ ਪੂਰੀ ਖਬਰ ਹੈ ਜੀ?
ਇਹ ਅਸਲ ਵਿੱਚ ਹੈ ਜੀ ਸੈਂਟੇਨੀਅਲ ਕਾਲਜ। ਇਹਨਾਂ ਦੇ ਪ੍ਰੋਗਰਾਮ ਤਾਂ 100 ਤੋਂ ਉੱਪਰ ਨੇ, ਵਿੱਚੋਂ 49 ਪ੍ਰੋਗਰਾਮ ਜਿਹੜੇ ਉਹਨਾਂ ਨੂੰ ਟੈਂਪਰੇਰੀਲੀ ਸਸਪੈਂਡ ਕਰਨ ਦਾ ਐਲਾਨ ਕੀਤਾ। ਗੱਲ ਇਹਦੇ ਵਿੱਚ ਨੋਟ ਕਰਨ ਵਾਲੀ ਇਹ ਹੈ ਵੀ ਪਹਿਲਾਂ ਕਈ ਕਾਲਜ ਨੇ ਕੁਝ ਕੈਂਪਸ ਵੀ ਬੰਦ ਕੀਤੇ ਤੇ ਪ੍ਰੋਗਰਾਮ ਵੀ ਬੰਦ ਕੀਤੇ ਆ। ਉਹ ਇਹੋ ਹੀ ਕਹਿੰਦੇ ਕਿ ਅਸਥਾਈ ਤੌਰ ਤੇ ਕਰ ਰਹੇ, ਟੈਂਪਰੇਰੀ ਕਰ ਰਹੇ ਆ, ਪਰ ਉਹਨਾਂ ਨੂੰ ਉਮੀਦ ਹੈ ਕਿ ਸਰਕਾਰ ਆਪਣੀ ਨੀਤੀ ਬਦਲੇਗੀ, ਸਟੂਡੈਂਟ ਹੋਰ ਆਉਣਗੇ ਤੇ ਫਿਰ ਖੋਲਾਂਗੇ, ਫਿਰ ਸ਼ੁਰੂ ਕਰਾਂਗੇ। ਪਰ ਇਸ ਵੇਲੇ ਮੰਦੜੇ ਹਾਲਾਤ ਨੇ। ਜੇ ਅਸੀਂ ਗੱਲ ਕਰੀਏ ਤਾਂ ਓਨਟਾਰੀਓ ਦਾ ਇੱਕ ਕਾਲਜ ਹੈ, ਉਹਨਾਂ ਨੇ 49 ਪ੍ਰੋਗਰਾਮ ਤੇ ਪਿਛਲੇ ਜਿਹੜੇ ਪ੍ਰੋਗਰਾਮ ਉਹਨਾਂ ਦੇ 177 ਹੈਗੇ ਨੇ, ਉਹਨਾਂ ਦੇ ਵਿੱਚੋਂ ਇਹ 49 ਪ੍ਰੋਗਰਾਮ ਦੀ ਕਟੌਤੀ ਜਿਹੜੀ ਕਾਫੀ ਵੱਡੀ ਹੈ। ਸਕੂਲ ਦੀ WEBSITE ਦੇ ਮੁਤਾਬਕ fashion, business management, construction, project management, journalism ਵਗੈਰਾ, ਐਡਵਾਂਸਡ ਟੀਵੀ, ਫਿਲਮ, ਇਹ ਸਾਰੇ ਪ੍ਰੋਗਰਾਮ ਜਿਹੜੇ ਸੀ ਇਹਨਾਂ ਨੂੰ ਹਾਲ ਦੀ ਘੜੀ ਇਹਨਾਂ ਵਿੱਚ ਨਵੇਂ ਸਟੂਡੈਂਟ ਐਨਰੋਲ ਨਹੀਂ ਕੀਤੇ ਜਾਣਗੇ। ਜਿਹੜੇ ਸਟੂਡੈਂਟ ਇਸ ਵੇਲੇ ਇਹਨਾਂ ਦੇ ਵਿੱਚ ਐਨਰੋਲ ਹੈਗੇ ਨੇ, ਉਹਨਾਂ ਨੂੰ ਗ੍ਰੈਜੂਏਸ਼ਨ ਕਰਨ ਦਾ ਮੌਕਾ ਦਿੱਤਾ ਜਾਵੇਗਾ, ਕੰਪਲੀਟ ਕਰ ਸਕਣਗੇ ਆਪਣੀ ਸਟੱਡੀਜ਼। ਕਾਲਜ ਦੇ ਪ੍ਰੈਜ਼ੀਡੈਂਟ ਕ੍ਰੇਗ ਸਟੀਵਨਸਨ ਨੇ ਕਿਹਾ ਕਿ ਪਿਛਲੇ ਸਾਈਕਲ ਨਾਲੋਂ ਇਹ ਇਸ ਵਾਰੀ 43% ਜਿਹੜੇ ਸਟੂਡੈਂਟ ਉਹ ਘੱਟ ਆਏ ਨੇ। ਹਾਲਾਂਕਿ ਇਹ ਜਿਹੜੇ ਅੰਕੜੇ ਨੇ 2024 ਦੇ ਨੇ, 2025 ਵਾਲੇ ਅਜੇ ਆਉਣੇ ਨੇ, ਜਿਨ੍ਹਾਂ ਵਿੱਚ ਹੋਰ ਜ਼ਿਆਦਾ ਅੰਤਰ ਹੋਵੇਗਾ। ਤੇ 2024 ਉਹ ਵਰ੍ਹਾ ਸੀ ਜਦੋਂ ਅਜੇ ਕਟੌਤੀਆਂ ਜਿਹੜੀਆਂ ਸੀ ਉਹ ਲੱਗ ਰਹੀਆਂ ਸੀ, ਅਜੇ ਲੱਗੀਆਂ ਨਹੀਂ ਸੀ। ਸੋ ਇਸ ਕਾਲਜ ਨੂੰ 5000 ਸਟੂਡੈਂਟ ਤੱਕ ਸਾਰਾ ਤੇ ਹੋਰ ਬਹੁਤ ਸਾਰੇ ਪੋਸਟ ਸੈਕੰਡਰੀ ਸਟੂਡੈਂਟ ਜਿਹੜੇ ਕਹਿੰਦੇ ਨੇ ਕਿ ਸਾਡੇ ਹੰਡਰਡਸ ਆਫ ਮਿਲੀਅਨਸ ਜਿਹੜਾ ਘਾਟਾ ਸਾਨੂੰ ਪਵੇਗਾ, ਜਿਹਦੇ ਨਾਲ ਜੌਬਸ ਤੇ ਸਟੂਡੈਂਟ ਪ੍ਰੋਗਰਾਮ ਜਿਹੜੇ ਨੇ ਬੰਦ ਹੋਣ ਦੇ ਕੰਢੇ ਤੇ ਪਹੁੰਚ ਗਏ ਨੇ। ਜੇ ਸਰਕਾਰ ਨੇ ਫੰਡਿੰਗ ਬੂਸਟ ਨਾ ਕੀਤੀ ਤੇ ਫਿਰ ਅਸੀਂ ਬਿਲਕੁਲ ਬੰਦ ਹੋਣ ਤੱਕ ਪਹੁੰਚ ਜਾਵਾਂਗੇ। ਡਗ ਫੋਰਡ ਦੀ ਜਿਹੜੀ ਸਰਕਾਰ ਹੈ ਓਨਟਾਰੀਓ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਓਨਟਾਰੀਓ ਦੇ ਕਾਲਜ ਜਿਹੜੇ ਉਹਨਾਂ ਨੂੰ 3.1 ਬਿਲੀਅਨ ਡਾਲਰ ਜਿਹੜੀ ਆਮਦਨ ਹੈ ਉਹਨਾਂ ਨੂੰ ਘੱਟ ਹੋਵੇਗੀ ਪਿਛਲੇ ਸਾਲਾਂ ਨਾਲੋਂ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਜ਼ਿਆਦਾ ਕਟੌਤੀ ਹੋ ਸਕਦੀ ਹੈ। ਆਟਵਾ ਨੇ 45% ਘੱਟ ਸਟੱਡੀ ਪਰਮਿਟ ਜਿਹੜੇ 2024 ਚ ਜਿਹੜੇ ਨੇ ਉਹ ਜਾਰੀ ਕੀਤੇ ਨੇ ਔਰ 2024 ਦੇ ਪਹਿਲੇ 10 ਮਹੀਨਿਆਂ ਦੇ ਵਿੱਚ 35% ਘੱਟ ਸੀ ਤੇ ਅਖੀਰਲੇ 2 ਮਹੀਨਿਆਂ ਦੇ ਜਿਹੜੇ ਅੰਕੜੇ ਅਜੇ ਪੂਰਨ ਤੌਰ ਤੇ ਸਾਹਮਣੇ ਨਹੀਂ ਆਏ। ਜੇ ਉਹਨਾਂ ਦੇ ਵਿੱਚ ਵੀ ਆ ਗਿਆ ਤਾਂ ਫਿਰ ਪਤਾ ਲੱਗੇਗਾ ਕਿ ਕਿੰਨੇ ਸਟੱਡੀ ਪਰਮਿਟ ਜਿਹੜੇ ਨੇ ਘੱਟ ਹੋਏ ਨੇ। ਤੇ ਇਹ ਫਿਰ ਮੈਂ ਯਾਦ ਕਰਾ ਦੇਵਾਂ ਕਿ 2024 ਉਹ ਸਾਲ ਹੈ ਜਿਸ ਸਾਲ ਦੇ ਵਿੱਚ ਕਟੌਤੀਆਂ ਅਜੇ ਸ਼ੁਰੂ ਹੋਈਆਂ ਸੀ, ਅਜੇ ਕੋਈ ਪੂਰਾ ਪ੍ਰੋਗਰਾਮ ਜਿਹੜਾ ਅੱਧ ਕੁ ਤੋਂ ਬਾਅਦ ਜਿਹੜੀਆਂ ਸੀ ਕਟੌਤੀਆਂ ਸ਼ੁਰੂ ਹੋਈਆਂ ਕਿ ਸਟੱਡੀ ਪਰਮਿਟ ਅਸੀਂ ਘੱਟ ਦੇਣੇ ਨੇ।
ਇਸ ਤੋਂ ਬਾਅਦ ਸਿਰਫ ਜਿਹੜੇ ਸੀ ਇਸ ਪੀਰੀਅਡ ਦੇ ਦੌਰਾਨ 10 ਮਹੀਨਿਆਂ ਵਿੱਚ 91,000 ਸਟੱਡੀ ਪਰਮਿਟ ਜਿਹੜੇ ਅਪਰੂਵ ਕੀਤੇ ਗਏ, ਜਦ ਕਿ 2023 ਦੇ ਵਿੱਚ ਇਸੇ ਹੀ ਸਮੇਂ ਦੇ ਦੌਰਾਨ 2,10,000 ਸਟੱਡੀ ਪਰਮਿਟ ਜਿਹੜੇ ਸੀ ਉਹ ਅਪਰੂਵ ਕੀਤੇ ਗਏ ਸੀ। ਤੇ ਜੇ ਨਵੰਬਰ ਦਸੰਬਰ ਦੇ ਅੰਕੜੇ ਇਹਨਾਂ ਵਿੱਚ ਜੋੜ ਲਏ ਜਾਣ ਤੇ ਜਿਹੜੀ ਕਟੌਤੀ ਨੂੰ ਸਰਕਾਰ 35, 40 ਜਾਂ 45% ਤੱਕ ਦੱਸ ਰਹੀ ਹੈ, ਉਹ ਕਟੌਤੀ ਜਾਂ ਉਹ ਜਿਹੜਾ ਸਟੂਡੈਂਟ ਦੀ ਗਿਣਤੀ ਵਿੱਚ ਘਾਟਾ ਹੈ, ਉਹ 60% ਤੋਂ ਵੀ ਜ਼ਿਆਦਾ ਹੋਵੇਗਾ। ਸੋ ਸਵਲੀਨ, ਜਿਹੜੇ ਸਰਕਾਰ ਨੇ ਕੈਪ ਲਾਈ ਸੀ ਨਾ ਨੰਬਰ, ਉਹ ਨੰਬਰ ਨੰਬਰ ਨਹੀਂ ਕਿਸੇ ਗਿਣਤੀ 'ਚ ਰਹਿਣੇ। ਉਹ 35 ਕਰ ਲੈਣ, 40 ਕਰ ਲੈਣ, 45 ਕਰ ਲੈਣ, ਪਰ ਜਦੋਂ ਇੱਕ ਵਾਰੀ ਮੋਹ ਭੰਗ ਹੋ ਗਿਆ ਨਾ ਤੇ ਸਟੂਡੈਂਟਸ ਨੂੰ ਇਹ ਪਤਾ ਲੱਗ ਗਿਆ ਕਿ ਸਾਡੇ ਪੱਕੇ ਹੋਣ ਦੇ ਚਾਂਸਸ ਹੈ ਨਹੀਂਗੇ, ਤੇ ਇਹ ਗਿਣਤੀ 60 ਕੀ, ਮੈਂ ਕਹਿੰਦਾ 80 85 ਤੱਕ ਜਾਵੇਗੀ। ਤੇ ਸਰਕਾਰ ਚਾਹੁੰਦੀ ਵੀ ਬਹਾਲ ਦੀ ਘੜੀ ਹੋਈ ਹੈ। ਹਾਂ, ਪਰ ਇੰਨਾ ਕੁ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਓਵਰ ਕਰੈਕਸ਼ਨ ਹੋ ਜਾਣੀ ਹੈ। ਜੋ ਉਮੀਦ ਮਾਰਕ ਮਿਲਰ ਹੋਣਾਂ ਨੇ ਲਾਈ ਹੋਈ ਹੈ ਜਾਂ ਲਾਈ ਸੀ, ਜਿੰਨੀ ਕੁ ਲਾਈ ਬੈਠੇ ਨੇ, ਉਸ ਤੋਂ ਕਿਤੇ ਜ਼ਿਆਦਾ ਜਿਹੜਾ ਡਿਕਲਾਈਨ ਹੋ ਜਾਵੇਗਾ। ਪਰ ਜੇ ਕਾਲਜਸ ਵਾਲੇ ਕਹਿ ਰਹੇ ਨੇ ਕਿ ਸਾਨੂੰ ਘਾਟਾ ਪੈ ਜਾਣਾ, ਤਾਂ ਸਰਕਾਰ ਨੂੰ ਇਹ ਸਰਕਾਰ ਅੰਦਰ ਖਾਤੇ ਇਹ ਵੀ ਸੋਚੀ ਬੈਠੀ ਹੈ ਕਿ ਪੈਸੇ ਬਣਾਏ ਵੀ ਤਾਂ ਬਹੁਤ ਹੈ ਇਹਨਾਂ ਨੇ 2-3 ਸਾਲ, ਬਲਕਿ ਜ਼ਿਆਦਾ ਹੀ ਬਣਾਏ ਨੇ, ਤੇ ਚਲੋ ਹੁਣ ਜੇ ਬਣਾ ਲਿਆ, ਹੁਣ ਜਰਾ ਆਰਾਮ ਨਾਲ ਬੈਠਣ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਆਪਣਾ ਜਿਹੜਾ ਇਮੀਗ੍ਰੇਸ਼ਨ ਵਾਲਾ ਤਾਂ ਜਿਹੜਾ ਪੋਪੂਲੇਸ਼ਨ ਵਾਲਾ ਜਿਹੜਾ ਟੀਚਾ ਹੈ ਨਾ, ਉਹਦੇ ਬਾਰੇ ਨਜ਼ਰ ਮਾਰ ਲਈਏ, ਸਾਨੂੰ ਉਹ ਜ਼ਿਆਦਾ ਜ਼ਰੂਰੀ ਹੈ। ਹਾਊਸਿੰਗ ਦੀ ਬਹੁਤ ਵੱਡੀ ਸਮੱਸਿਆ, ਜੌਬ ਨੰਬਰਸ ਜਿਹੜੇ ਨੇ ਉਹ ਬਿਹਤਰ ਨਹੀਂ ਹੈਗੇ, ਅਨਇੰਪਲੋਇਮੈਂਟ ਵੱਧਦੀ ਜਾ ਰਹੀ ਹੈ।
ਅਫੋਰਡੇਬਿਲਿਟੀ ਦਾ ਵੀ ਵੱਡਾ ਰੌਲਾ।